ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ bread ਰੋਲ, ਜਿਹਦੇ ਲਈ ਆਪਾਂ ਨੇ ਆਹ ਬੇਸਣ ਲੈ ਲਿਆ। ਬੇਸਣ ਆਪਾਂ ਨੇ ਸਾਣ ਲਿਆ। ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਥੋੜੀ ਜਿਹੀ ਅਜਵਾਇਣ। ਅਜਵਾਇਣ ਨਾਲ ਤਲਿਆ ਹਾਜ਼ਮ ਆ ਜਾਂਦਾ ਜੀ। ਲਓ ਜੀ। ਨਮਕ ਪਾ ਲੈਂਦੇ ਹਾਂ, ਥੋੜਾ ਜਿਹਾ ਆਪਾਂ ਪਾ ਲੈਂਦੇ ਹਾਂ ਜੀਰਾ। ਨਮਕ ਪਾ ਲੈਂਦੇ ਹਾਂ ਸਵਾਦ ਅਨੁਸਾਰ। ਹਲਦੀ ਪਾਉਂਦੇ ਹਾਂ, ਮਿਰਚ ਪਾ ਲੈਂਦੇ ਹਾਂ, ਕਿਉਂਕਿ ਇਹ ਮਿਰਚ ਤਿੱਖੀ ਨਹੀਂ ਹੈਗੀ ਜੀ। ਹੁਣ ਇਹਨੂੰ ਆਪਾਂ ਮਿਕਸ ਕਰ ਲੈਂਦੇ ਹਾਂ ਲੂਣ ਮਿਰਚ ਮਸਾਲਿਆਂ ਨੂੰ ਚੰਗੀ ਤਰ੍ਹਾਂ। ਥੋੜਾ ਥੋੜਾ ਪਾਣੀ ਪਾ ਕੇ ਆਪਾਂ ਇਹਨੂੰ ਘੋਲ ਬਣਾ ਲੈਂਦੇ ਹਾਂ। ਇੱਕੋ ਤਾਂ ਦਮ ਪਾਣੀ ਨਹੀਂ ਪਾਵਾਂਗੇ, ਥੋੜਾ ਥੋੜਾ ਕਰਕੇ ਪਾਵਾਂਗੇ। ਆਪਾਂ ਇਹਦਾ ਫਲੱਫੀ ਜਿਹਾ ਘੋਲ ਬਣਾਵਾਂਗੇ, ਉਨੀ ਦੇਰ ਤੱਕ ਘੋਲਾਂਗੇ ਜਿੰਨੀ ਦੇਰ ਤੱਕ ਇਹ ਫਲੱਫੀ ਨਹੀਂ ਬਣ ਜਾਂਦਾ। ਥੋੜਾ ਥੋੜਾ ਪਾਣੀ ਪਾ ਕੇ ਆਪਾਂ ਇਹਨੂੰ ਘੋਲਦੇ ਰਹਾਂਗੇ। ਜੇ ਇਕੱਠਾ ਪਾਣੀ ਪਾ ਲਿਆ ਜੀ, ਫਿਰ ਗੰਢਾਂ ਪੈ ਜਾਂਦੀਆਂ ਨੇ। ਇਹਨੂੰ ਆਪਾਂ ਜਿੰਨਾ ਘੋਲਾਂਗੇ ਉਨਾ ਇਹ ਫਲੱਫੀ ਬਣਨਾ। ਲਓ ਜੀ, ਆਪਾਂ ਪਾਣੀ ਹੋਰ ਪਾਵਾਂਗੇ ਥੋੜਾ ਜਿਹਾ। ਚੰਗੀ ਤਰ੍ਹਾਂ ਘੋਲ ਬਣਾ ਲੈਂਦੇ ਹਾਂ। ਲਓ ਜੀ, ਇਦਾਂ ਦਾ ਬਣ ਗਿਆ ਦੇਖ, ਨਾ ਬਹੁਤਾ ਪਤਲਾ ਤੇ ਨਾ ਬਹੁਤਾ ਗਾੜਾ। ਹੁਣ ਇਹਨੂੰ ਆਪਾਂ ਢੱਕ ਕੇ ਰੱਖ ਦਿੰਨੇ ਆ।
ਲਓ ਜੀ, ਇਹਨੂੰ ਪੰਜ ਦਸ ਮਿੰਟਾਂ ਵਾਸਤੇ ਆਪਾਂ ਢੱਕ ਕੇ ਰੱਖ ਦਿੰਨੇ ਆ। ਤਾਂ ਇੱਧਰ ਆਪਾਂ ਨੇ ਆਲੂ ਲੈ ਲਏ, ਆਲੂਆਂ ਨੂੰ ਆਪਾਂ ਉਬਾਲ ਲਿਆ। ਹੁਣ ਇਹਦੇ ਆਪਾਂ ਪੀਸ ਬਣਾ ਲੈਂਦੇ ਆ, ਨਾ ਬਹੁਤੇ ਵੱਡੇ ਤੇ ਨਾ ਬਹੁਤੇ ਛੋਟੇ। ਲਓ ਜੀ, ਐਡੇ ਐਡੇ ਕੁ ਪੀਸ ਬਣਾ ਲੈਂਦੇ ਆਪਾਂ ਆਲੂਆਂ ਦੇ। ਆਲੂ ਆਪਾਂ ਨੇ ਸਾਰੇ ਕੱਟ ਲਏ। ਹੁਣ ਆਪਾਂ ਪਿਆਜ਼ ਤੇ ਸ਼ਿਮਲਾ ਮਿਰਚ ਕੱਟ ਲੈਂਦੇ ਆ। ਸ਼ਿਮਲਾ ਮਿਰਚ ਦੇ ਬੀਜ ਆਪਾਂ ਵਿੱਚੋਂ ਕੱਢ ਦੇਵਾਂਗੇ। ਲਓ ਜੀ, ਇਹਨੂੰ ਵੀ ਆਪਾਂ ਬਰੀਕ ਬਰੀਕ ਕੱਟ ਲੈਂਦੇ ਆ। ਇਹਨੂੰ ਜ਼ਿਆਦਾ ਬਰੀਕ ਕੱਟਾਂਗੇ ਆਲੂਆਂ ਨੂੰ। ਆਲੂ ਤਾਂ ਆਪਣੇ ਉਬਾਲੇ ਹੋਏ ਨੇ, ਮੈਨੂੰ ਐਂ ਵੀ ਦੁਬਾਰੇ ਬਹੁਤੇ ਨਾ ਮੈਸ਼ ਹੋ ਜਾਣ, ਪਰ ਸ਼ਿਮਲਾ ਮਿਰਚ ਆਪਾਂ ਬਿਲਕੁਲ ਬਰੀਕ ਕੱਟਣੀ ਆ। ਲਓ ਜੀ, ਇੱਦਾਂ ਬਰੀਕ ਬਰੀਕ ਕੱਟ ਲੈਂਦੇ ਹਾਂ ਸ਼ਿਮਲਾ ਮਿਰਚ ਵੀ ਆਪਾਂ ਸਾਰੇ। ਪਤਲੇ ਪਤਲੇ ਲੰਬੇ ਕੱਟ ਲੈਂਦੇ ਹਾਂ, ਬਰੀਕ ਬਰੀਕ ਕੱਟਾਂਗੇ ਬਿਲਕੁਲ, ਬਹੁਤੇ ਮੋਟੇ ਨਹੀਂ ਕੱਟਾਂਗੇ। ਚਲੋ ਜੀ, ਆਪਾਂ ਇਸੇ ਤਰ੍ਹਾਂ ਸਾਰੇ ਪਿਆਜ਼ ਕੱਟ ਲੈਂਦੇ ਹਾਂ, ਫਿਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਆਪਾਂ ਟਮਾਟਰ ਕੱਟ ਲੈਂਦੇ ਹਾਂ। ਇਹਨਾਂ ਨੂੰ ਤਾਂ ਚਾਹੇ ਮੋਟੇ ਕੱਟ ਲਓ ਜੀ, ਪਤਲੇ ਕੱਟ ਲਓ, ਇਹ ਤਾਂ ਬਰੀਕ ਵਿੱਚ ਘੁਲੇ ਜਾਣੇ ਨੇ। ਲਓ ਜੀ, ਪੈਨ ਆਪਣਾ ਸੁੱਕ ਗਿਆ, ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਰਿਫਾਈਨਡ ਆਇਲ। ਥੋੜ੍ਹੇ ਪਾਵਾਂਗੇ, ਇਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ। ਘੀ ਆਪਣਾ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਜੀਰਾ। ਜਾਣ ਕੇ ਠੰਡੇ ਥੋੜ੍ਹੇ ਜਿਹੇ ਗਰਮ ਘਿਓ 'ਚ ਪਾਇਆ, ਜੇ ਜ਼ਿਆਦਾ 'ਚ ਪਾਉਂਦੇ ਹਾਂ ਫਿਰ ਇਹ ਮੱਚ ਜਾਂਦਾ ਜੀ ਜੀਰਾ। ਜੀਰਾ ਆਪਣਾ ਚੰਗੀ ਤਰ੍ਹਾਂ ਫਰਾਈ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਸ਼ਿਮਲਾ ਮਿਰਚ।
ਸ਼ਿਮਲਾ ਮਿਰਚ ਨੂੰ ਆਪਾਂ ਝੱਸ ਲੈਂਦੇ ਹਾਂ, ਕਿਉਂਕਿ ਇਹਨੂੰ ਥੋੜਾ ਜਿਹਾ ਟਾਈਮ ਲੱਗਦਾ ਜੀ। ਇਹਨੂੰ ਆਪਾਂ ਪਹਿਲਾਂ ਸ਼ਿਮਲਾ ਮਿਰਚ ਕੱਲੀ ਝੱਸਾਂਗੇ, ਥੋੜੀ ਜਿਹੀ ਪਕਾ ਲੈਂਦੇ ਹਾਂ ਆਪਾਂ ਸ਼ਿਮਲਾ ਮਿਰਚ ਨੂੰ। ਪੱਕ ਗਈ, ਦੇਖੋ ਢਲ ਗਈ, ਚੰਗੀ ਤਰ੍ਹਾਂ ਫਰਾਈ ਹੋ ਗਈ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਟਮਾਟਰ। ਟਮਾਟਰਾਂ ਨੂੰ ਵੀ ਆਪਾਂ ਝੱਸ ਲੈਂਦੇ ਹਾਂ ਥੋੜਾ ਜਿਹਾ। ਵਿੱਚ ਆਪਾਂ ਪਾ ਲੈਂਦੇ ਹਾਂ ਜੀ ਪਿਆਜ਼, ਬਹੁਤੇ ਨਹੀਂ ਪਕਾਵਾਂਗੇ, ਥੋੜੇ ਜਿਹੇ ਪਕਾਵਾਂਗੇ ਪਿਆਜ਼ਾਂ ਨੂੰ। ਤਾਂ ਹੀ ਬਾਅਦ ਚ ਪਾਏ ਨੇ ਵੀ ਆਪਾਂ ਪਿਆਜ਼ ਬਹੁਤੇ ਨਹੀਂ ਪਕਾਉਣੇ, ਬਸ ਇੱਕ ਦੋ ਕੁ ਮਿੰਟੇ ਪਕਾਉਣੇ ਨੇ। ਲਓ ਜੀ, ਟਮਾਟਰ, ਸ਼ਿਮਲਾ ਮਿਰਚ ਤੇ ਪਿਆਜ਼ ਆਪਣੇ ਪੱਕ ਗਏ। ਹੁਣ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਮਿਰਚ ਸਵਾਦ ਅਨੁਸਾਰ, masala ਪਾ ਲੈਂਦੇ ਹਾਂ ਥੋੜਾ ਜਿਹਾ, ਨਮਕ ਪਾ ਲੈਂਦੇ ਹਾਂ ਜੀ, ਥੋੜੀ ਜਿਹੀ ਆਪਾਂ ਪਾ ਲੈਂਦੇ ਹਾਂ ਹਲਦੀ। ਹੁਣ ਇਹਨਾਂ ਨੂੰ ਮਸਾਲਿਆਂ ਨੂੰ ਆਪਾਂ ਭੁੰਨ ਲੈਂਦੇ ਹਾਂ, ਕਿਉਂਕਿ ਹਲਦੀ ਆਪਣੀ ਕੱਚੀ ਨਾ ਰਹੇ, ਥੋੜੀ ਜਿਹੀ ਭੁੰਨ ਲੈਂਦੇ ਹਾਂ। ਮਸਾਲੇ ਆਪਣੇ ਚੰਗੀ ਤਰ੍ਹਾਂ ਭੁੱਜੇ ਗਏ ਜੀ, ਮਸਾਲੇ ਆਪਣੇ ਚੰਗੀ ਤਰ੍ਹਾਂ ਭੁੰਨੇ ਗਏ ਜੀ। ਦੇਖੋ ਹੁਣ ਇਹਦੇ ਵਿੱਚ ਆਪਾਂ ਆਲੂ ਪਾ ਲੈਂਦੇ ਹਾਂ। ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ, ਤਾਂ ਜੋ ਜਿਹੜੇ ਆਪਣੇ ਮਸਾਲੇ ਨੇ ਚੰਗੀ ਤਰ੍ਹਾਂ ਆਲੂਆਂ ਦੇ ਵਿੱਚ ਨਾਲ ਮੈਸ਼ ਹੋ ਜਾਣ। ਇੱਕ ਦੋ ਮਿੰਟ ਲਈ ਪਕਾਵਾਂਗੇ ਤਾਂ ਜੋ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਆਪਣਾ masala ਜਿਹੜਾ ਲੂਣ ਮਿਰਚ masala ਚੰਗੀ ਤਰ੍ਹਾਂ ਰਚ ਜਾਵੇ। ਲਓ ਜੀ, ਆਪਣਾ masala ਬਣ ਗਿਆ। ਹੁਣ ਇਹਨੂੰ ਆਪਾਂ ਲਾਹ ਲੈਂਦੇ ਹਾਂ ਨੀਚੇ।
ਹੁਣ ਇਹਨੂੰ ਆਪਾਂ ਪੈਨ ਦੇ ਵਿੱਚ, ਤੜਕਣੀ ਦੇ ਵਿੱਚ ਪਾ ਲੈਂਦੇ ਹਾਂ, ਕਿਉਂਕਿ ਇਹਦੇ ਵਿੱਚ ਆਪਾਂ ਦੁਬਾਰੇ ਫਰਾਈ ਕਰਾਂਗੇ। ਇਹਨੂੰ ਧੋ ਲੈਂਦੇ ਹਾਂ, ਨਾਲੇ ਠੰਡਾ ਹੋ ਜਾਊਗਾ ਜਦ ਨੂੰ ਜਦ ਨੂੰ ਮੈਂ ਤੜਕਣੀ ਸਾਫ਼ ਕਰਕੇ ਲੈ ਕੇ ਆਉਂਗੀ। ਆਹ ਬਹੁਤ ਵਧੀਆ ਲੱਗਦਾ ਜਿਹੜਾ ਹੇਠਾਂ ਨੀਚੇ ਲੱਗ ਜੇ ਜਾਂਦਾ ਵਿੱਚ ਖਾਣ ਨੂੰ। ਲਓ ਜੀ, ਇੱਕ ਚਮਚਾ ਆਪਾਂ ਪਾ ਲੈਂਦੇ ਹਾਂ pizzasauce, ਇਹਦੇ ਨਾਲ ਟੇਸਟ ਵਧੀਆ ਆਉਂਦਾ। ਆਪਾਂ ਪਾ ਲੈਂਦੇ ਹਾਂ tomato ਸੌਸ, ਕਿਉਂਕਿ ਖੱਟੀ ਮਿੱਠੀ masala ਵਧੀਆ ਲੱਗਦਾ ਜੀ। ਥੋੜ੍ਹਾ ਜਿਹਾ ਆਪਾਂ ਪਾ ਲੈਂਦੇ ਹਾਂ ਗ੍ਰੀਨ ਚਿੱਲੀ। ਚਲੋ ਜੀ, ਇਹਨਾਂ ਨੂੰ ਸਾਰੇ ਮਸਾਲਿਆਂ ਨੂੰ ਆਪਾਂ ਮਿਕਸ ਕਰ ਲੈਂਦੇ ਹਾਂ, ਚਟਣੀਆਂ ਨੂੰ ਮਸਾਲੇ ਦੇ ਵਿੱਚ। ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਧਨੀਆ ਹਰਾ। ਧਨੀਏ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਸਾਰੇ ਮਸਾਲੇ ਦੇ ਵਿੱਚ। ਧਨੀਆ ਕੱਚਾ ਹੀ ਵਧੀਆ ਲੱਗਦਾ ਜੀ, ਕਿਉਂਕਿ ਗਰਮ ਆ ਇਹ masala, ਗਰਮ ਆ, ਇਹਦੇ 'ਚ ਆਪਣੇ ਧਨੀਏ ਨੇ ਢਲ ਜਾਣਾ। ਹੋ ਗਈ। ਇਹਦੇ ਵਿੱਚ ਆਪਾਂ ਪਾਉਣੇ ਆ ਤੇਲ। ਤੇਲ ਆਪਣਾ ਮਟੀਰਿਆ ਹੋਇਆ ਜੀ। ਪਹਿਲਾਂ ਇਹਦੇ ਵਿੱਚ ਉਦਣ ਆਪਾਂ ਗੋਭੀ ਫਰਾਈ ਕਰੀ ਤੀ, ਐ ਨਾ ਕਿਹੋ ਵੀ ਤੇਲ ਗੰਧਲਾ ਜਾਂ ਕਿਵੇਂ ਆ, ਉਹੀ ਤੇਲ ਆ ਇਹ। ਇੱਧਰ ਆਪਾਂ ਲੈ ਲਏ bread. ਬ੍ਰੈਡਾਂ ਦੇ ਆਪਾਂ ਕਾਂਟੇ ਜੇ ਕੱਟ ਦਿੰਨੇ ਆ। ਇਹਨਾਂ ਨੂੰ ਵੀ ਆਪਾਂ ਬਾਅਦ ਚ ਲਾ ਲਾਂਗੇ ਕੰਮ, ਕਾਂਟਿਆਂ ਨੂੰ ਵੀ। ਲਓ ਜੀ, ਇਸੇ ਤਰ੍ਹਾਂ ਆਪਾਂ ਸਾਰੇ ਬ੍ਰੈਡਾਂ ਦੇ ਕਾਂਟੇ ਕੱਟ ਲੈਂਦੇ ਹਾਂ। ਲਓ ਜੀ, ਆਪਾਂ bread ਲੈ ਲਿਆ, ਇਹਨੂੰ ਪਾਣੀ ਦੇ ਵਿੱਚ ਡਿੱਪ ਕਰ ਲਿਆ। ਇਹਨੂੰ ਆਪਾਂ ਚੰਗੀ ਤਰ੍ਹਾਂ ਇੱਦਾਂ ਦੱਬ ਲੈਂਦੇ ਹਾਂ। ਲਓ ਜੀ, ਪਾਣੀ ਸਾਰਾ ਆਪਾਂ ਇਹਦੇ ਵਿੱਚੋਂ ਕੱਢ ਦਿੰਨੇ ਹਾਂ। ਇਹਦੇ ਵਿੱਚ ਹੁਣ ਆਪਾਂ ਭਰ ਲੈਂਦੇ ਹਾਂ masala. ਹੁਣ ਇਹਨੂੰ ਆਪਾਂ ਇੱਦਾਂ ਚੰਗੀ ਤਰ੍ਹਾਂ ਮੋੜ ਕੇ ਇਹਦਾ ਗੋਲਾ ਬਣਾ ਲੈਂਦੇ ਹਾਂ, ਗੋਲ ਗੋਲ। ਲਓ ਜੀ, ਇੱਦਾਂ ਬਣਾ ਲੈਂਦੇ ਹਾਂ।
ਲਓ ਜੀ, ਇਦਾਂ ਨਿਚੋੜ ਲੈਂਦੇ। ਕੁਛ ਆਪਾਂ ਨੇ ਬਣਾਉਣੇ ਨੇ, ਕੁਛ ਬਣਾ ਲਏ। ਹੁਣ ਇੱਧਰ ਆਪਾਂ ਨੇ ਆਹ ਲੈ ਲਿਆ ਬੇਸਣ। ਬੇਸਣ ਦੇ ਵਿੱਚ ਡਿੱਪ ਕਰਕੇ ਤੇਲ ਦੇ ਵਿੱਚ ਪਾਈ ਜਾਂਦੇ ਆ। ਲਓ ਜੀ, ਇੱਕ ਪਾਸਾ ਇਹਨਾਂ ਦਾ ਪੱਕ ਗਿਆ। ਆਪਾਂ ਬਹੁਤੇ ਨਹੀਂ ਉਹ ਕਰਾਂਗੇ, ਹਲਕੇ ਹਲਕੇ ਜਿਹੇ ਹੱਥ ਨਾਲ ਹਿਲਾ ਦੇਵਾਂਗੇ ਇਹਨਾਂ ਨੂੰ। ਹੁਣ ਇਹਨਾਂ ਦੇ ਆਪਾਂ ਪਲਟਾ ਲੈਂਦੇ ਹਾਂ ਪਾਸੇ। ਇੱਕ ਪਾਸਾ ਚੰਗੀ ਤਰ੍ਹਾਂ ਪੱਕ ਗਿਆ, ਹੁਣ ਇਹਦਾ ਆਪਾਂ ਦੂਜੇ ਪਾਸੇ ਪਲਟਾ ਲੈਂਦੇ ਹਾਂ। ਲਓ ਜੀ, ਰੋਲ ਆਪਣੇ ਬਣ ਗਏ। ਹੁਣ ਆਪਾਂ ਇਹਨੂੰ ਤੇਲ ਤੋਂ ਬਾਹਰ ਕੱਢ ਲੈਂਦੇ ਹਾਂ। ਦੇਖੋ ਕਿੰਨੀ ਸੋਹਣੀ ਲੁੱਕ ਆਈ ਆ। ਜਿਹੜਾ ਆਪਾਂ ਬੇਸਣ ਲਾ ਦੇਣਾ ਜੀ ਉੱਪਰ, ਇਹਦੇ ਨਾਲ ਤੇਲ ਨਹੀਂ ਵਿੱਚ ਵੱਧ ਵੜਦਾ। ਜੇ ਬੇਸਣ ਨਾ ਲਾਈਏ ਫਿਰ ਤੇਲ ਵਿੱਚ ਵੱਧ ਵੜ ਜਾਂਦਾ ਬ੍ਰੈਡਾਂ 'ਚ, ਫਿਰ ਉਹ ਖਾਣ ਨੂੰ ਨਹੀਂ ਵਧੀਆ ਲੱਗਦੇ ਜ਼ਿਆਦਾ ਤੇਲ ਵਾਲੇ। ਹੁਣ ਇਹ ਖੁਸ਼ਕ ਖੁਸ਼ਕ ਬਣਨਗੇ ਵਧੀਆ। ਲਓ ਜੀ, ਸਾਰੇ ਰੋਲਾਂ ਨੂੰ ਆਪਾਂ ਬਾਹਰ ਕੱਢ ਲੈਂਦੇ ਹਾਂ। ਤੁਸੀਂ ਜਿੱਦਾਂ ਵੀ ਮਰਜ਼ੀ ਲੁੱਕ ਦੇ ਸਕਦੇ ਹੋ। ਲੰਬੇ ਲੋਟ ਬਣਾਉਣੇ ਨੇ ਲੰਬੇ ਬਣਾ ਲਓ, ਗੋਲ ਬਣਾਉਣੇ ਨੇ ਗੋਲ ਬਣਾ ਲਓ, ਪਰ ਟੇਸਟੀ ਬਹੁਤ ਹੁੰਦੇ ਨੇ। ਦੇਖੋ ਆਪਣੇ ਰੋਲ ਬਣ ਕੇ ਤਿਆਰ ਨੇ, ਬਹੁਤ ਵਧੀਆ। ਤੁਸੀਂ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਬਣਾਈ ਬਣਾ ਕੇ ਖਵਾਇਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਕਿੰਨੇ ਟੇਸਟੀ ਨੇ ਦੇਖੋ।